ਤਾਂ ਜਿਸ ਤਰ੍ਹਾਂ ਕਿ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ, ਤਾਂ ਉਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਅਸੀਂ ਅੱਜ ANB ਨੇ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਆ ਉਹ ਪੇਸ਼ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰੀ ਮੀਂਹ ਦੇ ਕਾਰਨ ਸਤਲੁਜ ਦਰਿਆ ਦੇ ਵਿੱਚ ਵਧਦਾ ਪਾਣੀ ਦਾ ਪੱਧਰ ਮਾਛੀਵਾੜਾ ਦੇ ਨੇੜਲੇ ਪਿੰਡਾਂ ਧੁੱਲੇਵਾਲ, ਧੁੱਸੀ ਬੰਨ੍ਹ ਦੀਆਂ ਠੋਕਰਾਂ ਨੂੰ ਖੋਰਾ ਲਗਾਉਣ ਲੱਗ ਗਿਆ, ਜਿਸ ਦੇ ਬਚਾਅ ਦੇ ਲਈ ਪੁਲਿਸ ਪ੍ਰਸ਼ਾਸਨ ਤੇ ਸਿੰਚਾਈ ਵਿਭਾਗ ਦੀ ਨਿਗਰਾਨੀ ਹੇਠ ਬੋਰੀਆਂ ਤੇ ਪੱਥਰ ਲਗਾ ਕੇ ਮੁਰੰਮਤ ਦਾ ਕੰਮ ਜਾਰੀ ਰੱਖਿਆ ਹੋਇਆ। ਸਤਲੁਜ ਦਾ ਪਿੰਡ ਧੁੱਲੇਵਾਲ, ਜੋ ਕਿ ਧੁੱਸੀ ਬੰਨ ਹਮੇਸ਼ਾ ਨਾਜ਼ੁਕ ਸਥਾਨ ਰਿਹਾ ਅਤੇ ਇੱਥੋਂ ਜਦੋਂ ਵੀ ਹੜ੍ਹਾਂ ਵਾਲੀ ਸਥਿਤੀ ਆਈ ਹੈ ਤਾਂ ਬੰਨ ਨੂੰ ਖਤਰਾ ਜਿਹੜਾ ਕਿ ਉਹ ਖੜਾ ਹੋ ਜਾਂਦਾ ਹੈ। ਤਾਂ ਕਈ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਰਾ ਲੱਗ ਰਿਹਾ। ਸਤਲੁਜ ਦਰਿਆ ਦੇ ਵਿੱਚ ਪੰਜਾਹ ਹਜ਼ਾਰ ਕਿਊਸਿਕ ਪਾਣੀ ਚੱਲ ਰਿਹਾ। ਜੇਕਰ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ ਤਾਂ ਹੜ੍ਹ ਉੱਨੀ ਦੇ ਵਿੱਚ ਆਏ ਸਨ ਤਾਂ ਦਰਿਆ ਦੇ ਵਿੱਚ ਡੇਢ ਲੱਖ ਕਿਊਸਿਕ ਉੱਪਰ ਪਾਣੀ ਜਿਹੜਾ ਆ ਉਹ ਇਸ ਸਮੇਂ ਚੱਲ ਰਿਹਾ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਸਥਾਨਕ ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆ ਦੱਸਿਆ, ਉਹਨਾਂ ਨੇ ਕਿਹਾ ਕਿ ਫਿਲਹਾਲ ਪਾਣੀ ਖਤਰੇ ਦੇ ਨਿਸ਼ਾਨ ਤੋਂ ਕਾਫੀ ਹੇਠਾਂ ਚੱਲ ਰਿਹਾ, ਪਰ ਫਿਰ ਵੀ ਜਿੱਥੇ ਧੁੱਸੀ ਬੰਨ ਨੇੜੇ ਢਾਹ ਲੱਗ ਰਿਹਾ ਉੱਥੇ ਸਿੰਚਾਈ ਵਿਭਾਗ ਵੱਲੋਂ ਮੁਰੰਮਤ ਦੇ ਕਾਰਜ ਲਗਾਤਾਰ ਜਾਰੀ ਨੇ। ਤਾਂ ਜੇਕਰ ਗੱਲ ਕਰੀਏ ਤਾਂ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਅਤੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਜੋਤੀ ਜਾਦਵ ਅਤੇ ਐਸਡੀਐਮ ਵੱਲੋਂ ਇਸ ਦਾ ਦੌਰਾ ਵੀ ਕੀਤਾ। ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹੈ, ਖਾਸ ਪ੍ਰਬੰਧ ਕੀਤੇ ਗਏ ਨੇ, ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕਰਨਾ ਸਾਡਾ ਮੁੱਢਲਾ ਫਰਜ਼ ਹੈ ਤੇ ਧੁੱਸੀ ਬੰਨ੍ਹ ਦੀ ਮੁਰੰਮਤ ਦੇ ਕਾਰਜ ਜਾਰੀ ਨੇ। ਤਾਂ ਇਸ ਉੱਤੇ ਹੀ ANB ਦੀ ਇੱਕ ਖਾਸ ਰਿਪੋਰਟ ਹੈ, ਆਓ ਵੇਖਦੇ ਹਾਂ ਸਥਾਨਕ ਲੋਕਾਂ ਦਾ ਕੀ ਕਹਿਣਾ ਤੇ ਕੀ ਗੱਲਬਾਤ ਕੀਤੀ ਹੈ।
ਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ ANB ਨਿਊਜ਼। ਸੋ ਅੱਜ ANB ਦੀ ਟੀਮ ਜਿਹੜੀ ਉਹ ਪਹੁੰਚੀ ਹੈ ਸਤਲੁਜ ਦਰਿਆ ਤੇ। ਮੇਰੇ ਪਿੱਛੇ ਦੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਾਣੀ ਦਾ ਵਹਾਅ ਜਿਹੜਾ ਉਹ ਦੇਖ ਸਕਦੇ ਹੋ। ਤੁਸੀਂ ਦੇ ਨਾਲ ਹੀ ਗੱਲਬਾਤ ਕਰਾਂਗੇ ਅਸੀਂ ਕਿ ਕੁਝ ਹਾਲਾਤ ਜਿਹੜੇ ਨੇ ਉਹ ਹੋ ਰਹੇ ਨੇ, ਕਿਉਂਕਿ ਪਾਣੀ ਜਿਹੜਾ ਹੁਣ ਥੋੜਾ ਘੱਟ ਹੋ ਗਿਆ ਹੈ, ਰਫ਼ਤਾਰ ਜਿਹੜੀ ਉਹ ਘੱਟ ਹੋ ਗਈ ਹੈ।
ਹਾਂਜੀ, ਆਪਣੇ ਇੱਕ ਨਾ ਇੱਧਰਲੀ ਸਾਈਡ ਆਪਣਾ ਜੀ ਪ੍ਰਬੰਧ ਅਸੀਂ ਪੂਰੇ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪੱਥਰ ਲਾਇਆ ਜੀ ਪੂਰਾ, ਤੇ ਇੱਥੋਂ ਪੰਜ ਸੌ ਫੁੱਟ ਪਰਲੀ ਸਾਈਡ ਚਲੇ ਗਿਆ ਦਰਿਆ ਜੀ। ਸਾਡੀ ਸਾਈਡ ਛੱਡ ਕੇ ਨਾ ਜੀ ਪਰਲੀ ਸਾਈਡ ਕਟਿੰਗ ਕਰਕੇ ਪਰਲੀ ਸਾਈਡ ਜ਼ਿਆਦਾ ਪਹੁੰਚ ਗਿਆ, ਵੀ ਸਾਡਾ ਜਿਹੜਾ ਸੀ ਆਹ ਜਗ੍ਹਾ ਸਾਡੀ ਸੇਫ ਕਰ ਗਿਆ, ਤੇ ਇੱਧਰ ਪਾਣੀ ਬਿਲਕੁਲ ਡੈੱਡ ਆ ਜੀ ਹੁਣ।
ਤੇ ਜੇ ਪਿਛਲੇ ਦੋ ਤਿੰਨ ਦਿਨਾਂ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਜਿਹੜਾ ਹੈ ਕਿਸ ਤ- ਸਤਰ ਤੱਕ ਸੀਗਾ, ਕਿਉਂਕਿ ਹੁਣ ਜਿਹੜਾ ਹੈ ਘੱਟ ਚੁੱਕਿਆ ਹੈ, ਪਰ ਹਜੇ ਵੀ ਜਿਹੜਾ ਹੈ ਜ਼ਿਆਦਾ ਹੈ ਪਾਣੀ। ਤੇ ਅਗਰ ਹੁਣ ਜ਼ਿਆਦਾ ਹੈ ਤਾਂ ਪਹਿਲਾਂ ਕਿੰਨਾ ਹੋਊਗਾ?
ਨਹੀਂ, ਪਹਿਲੇ ਠੀਕ ਸੀਗਾ ਜੀ, ਬਰਾਬਰ ਸੀਗਾ ਜੀ ਇਹਦੇ, ਬਸ ਉਹ ਇੱਧਰ ਜ਼ੋਰ ਹੈ ਘੱਟ ਸੀਗਾ ਜੀ, ਇੱਥੇ ਡੈੱਡ ਸੀ ਪਾਣੀ, ਪਰਲੀ ਸਾਈਡ ਜ਼ੋਰ ਜ਼ਿਆਦਾ ਸੀਗਾ ਪਾਣੀ ਦਾ ਜੀ, ਪਰ ਇਹ ਸਪੀਡ ਫੜੀ ਸੀਗੀ ਜੀ, ਇੱਧਰਲੀ ਸਾਈਡ ਕੋਈ ਜ਼ੋਰ ਨਹੀਂ ਸੀ ਪਾਣੀ ਦਾ।
ਇਹਦੇ ਬਾਅਦ ਸਿਰਫ ਉੱਚਾ ਹੀ ਹੁੰਦਾ ਵਾ ਪਾਣੀ ਤੇ ਇੱਧਰ ਜ਼ੋਰ ਨਹੀਂ ਫੜਦਾ ਪਾਣੀ ਜੀ।
ਤੇ ਇਸ ਦੇ ਨਾਲ ਹੀ ਅਗਰ ਅ, ਤਸਵੀਰਾਂ ਜਾਂ ਅਸੀਂ ਤੁਹਾਨੂੰ ਦਿਖਾ ਦਈਏ ਕਿ ਉੱਥੇ ਪੱਥਰ ਜਿਹੜੇ ਨੇ ਲਾਏ ਹੋਏ ਨੇ, ਜਾਲੀਆਂ ਦੇ ਵਿੱਚ ਜਿਹੜੇ ਨੇ ਲਾਏ ਹੋਏ ਨੇ ਪੱਥਰ, ਤਾਂ ਕਿ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਜਿਹੜਾ ਉਹ ਅੱਗੇ ਨਾ ਹੋਵੇ। ਤੇ ਉਸ ਦੇ ਲੈ ਕੇ ਕੀ ਕੁਝ ਕਹੋਗੇ, ਹੁਣੇ ਲਾਏ ਹੋਏ ਨੇ ਪੱਥਰ ਜਿਹੜੇ?
ਨਹੀਂ ਜੀ ਨਹੀਂ, ਇਹ ਹੋ ਗਏ ਸਾਲ ਦੋ ਸਾਲ ਹੋ ਗਏ ਜੀ ਇਹਨਾਂ ਨੂੰ, ਦੋ ਇਹਨਾਂ ਨੂੰ ਸਾਲ ਡੇਢ ਸਾਲ ਹੋ ਗਿਆ ਜੀ, ਤੇ ਉਹ ਉਹ ਪਹਿਲਾਂ ਦੇ ਲਾਏ ਦੋ ਸਾਲ ਹੋ ਗਏ ਜੀ। ਸਾਡੇ ਪ੍ਰਬੰਧ ਪੂਰੇ ਕਰ ਰਹੇ ਨੇ ਜੀ ਪਾਣੀ ਦਾ। ਹੁਣ ਜਿਹੜਾ ਇੱਧਰਲੇ ਪਾਸਾ ਨੂੰ ਕੋਈ ਨਹੀਂ, ਅੱਗੇ ਸੀਗੀ ਪ੍ਰੋਬਲਮ ਆਈ, ਅੱਗੇ ਅਸੀਂ ਥੈਲਿਆਂ ਦਾ ਕਰਕੇ ਉਹਦੇ ਬਾਅਦ ਪੱਥਰ ਦਾ ਕੰਮ ਤ- ਕਰਾਂਗੇ ਜੀ।
ਤੇ ਫਿਰ ਦੋ ਹਜ਼ਾਰ ਬਾਈ ਜਾਂ ਤੇਈ ਦੀ ਗੱਲ ਕੀਤੀ ਜਾਵੇ, ਜਦੋਂ ਹੜ੍ਹ ਆਇਆ ਸੀਗਾ ਤਾਂ ਉਸ ਉਸ ਤ- ਸਮੇਂ ਦੇ ਦੌਰਾਨ ਜਿਹੜੇ ਇਹ ਕ- ਲਗਾਏ ਹੋਣਗੇ ਪੱਥਰ, ਜੋ ਕਿ ਅਜੇ ਵੀ ਜਿਹੜੇ ਨੇ ਅਜੇ ਵੀ ਲੱਗੇ ਹੋਏ ਨੇ, ਬਿਲਕੁਲ ਬਿਲਕੁਲ ਸਹੀ ਤਰੀਕੇ ਦੇ ਨਾਲ ਜਿਹੜੇ ਉਹ।
ਸਹੀ ਖੜੇ ਆ ਜੀ, ਹਾਂਜੀ ਹਾਂਜੀ, ਸਹੀ ਖੜੇ ਨੇ ਜੀ, ਬਿਲਕੁਲ ਨਹੀਂ। ਇੱਥੇ ਇਹਨਾਂ ਨੇ ਹੁਣ ਮਾਰ ਪਰਲੀ ਸਾਈਡ ਕਰਤੀ ਜੀ, ਸਾਡਾ ਇਲਾਕਾ ਸੇਫ ਕਰਤਾ ਇੱਧਰਲਾ ਜੀ।
ਤੇ ਅਗਰ ਪਾਣੀ ਜ਼ਿਆਦਾ ਆਉਂਦਾ ਵੀ ਹੈ ਤਾਂ ਪਿੰਡਾਂ ਵੱਲ ਜਿਹੜਾ ਉਹ ਬਿਲਕੁਲ ਵੀ ਨਹੀਂ ਜਾਵੇਗਾ।
ਨਹੀਂ ਜੀ ਨਹੀਂ, ਇੱਧਰ ਕੋਈ ਖਤਰਾ ਨਹੀਂ ਜੀ, ਇਸ ਜਗ੍ਹਾ ਤੇ ਕੋਈ ਖਤਰਾ ਨਹੀਂ ਹੈਗਾ ਜੀ। ਇੱਧਰ ਥੋੜ੍ਹੇ ਜਿਹਾ ਅੱਗੇ ਹੈਗਾ ਜੀ, ਉੱਥੇ ਸਾਡੇ ਥੈਲੇ ਲਾ ਰਹੇ ਆ ਜੀ ਉੱਧਰੋਂ। ਠੀਕ ਹੈ ਜੀ, ਜਦੋਂ ਪਾ- ਪਾਣੀ ਥੱਲੇ ਉ- ਉਤਰ ਗਿਆ ਜੀ, ਅਸੀਂ ਫਿਰ ਪੱਥਰ ਲਾਵਾਂਗੇ ਅੱਗੇ।
ਜੀ।
ਠੀਕ ਹੈ ਜੀ, ਪੂਰਾ ਪ੍ਰਬੰਧ ਕਰਾਂਗੇ ਜੀ। ਠੀਕ ਹੈ।
ਸੋ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਸੀਮਟ ਦੀਆਂ ਬੋਰੀਆਂ ਜਿਹੜੀਆਂ ਨੇ ਇੱਥੇ ਲੱਦੀਆਂ ਹੋਈਆਂ ਨੇ, ਭਰੀਆਂ ਹੋਈਆਂ ਨੇ, ਕਿਉਂਕਿ ਦੇਖਿਆ ਜਾਵੇ ਤੇ ਅ, ਜ਼ਿਆਦਾਤਰ ਇੱਥੇ ਮਿੱਟੀ ਹੀ ਹੈ। ਅਗਰ ਪਾਣੀ ਦਾ ਵਹਾਅ ਪਵੇਗਾ ਤਾਂ ਇਹ ਜਿਹੜੀ ਧੱਸ ਜਾਵੇਗੀ, ਜਿਸ ਨੂੰ ਲੈ ਕੇ ਅ, ਕੀ ਕੁਝ ਪ੍ਰਬੰਧ ਜਿਹੜੇ ਨੇ ਕੀਤੇ ਹੋਏ ਨੇ?
ਨਹੀਂ, ਇਹ ਧੱਸਦੀ ਨਹੀਂ, ਇਹ ਮਤਲਬ ਉਹਨੂੰ ਪਾਣੀ ਨੂੰ ਰੋਕਣ ਵਾਸਤੇ ਬੈਗ ਲਾਏ ਹੋਏ ਨੇ ਵੀ ਕਿਤੇ ਮਿੱਟੀ ਖੋਰਾ ਨਾ ਕਰੇ ਇਹ, ਵੀ ਮਤਲਬ ਮਿੱਟੀ ਨੂੰ ਖੋਰਾ ਨਾ ਕਰੇ, ਬੈਗ ਉਹਦੇ ਵਾਸਤੇ ਲਾਏ ਹੋਏ ਨੇ। ਥੱਲੇ ਪੱਥਰ ਲੱਗਿਆ, ਰਿਵੈਟਮੈਂਟ ਲੱਗੀ ਹੋਈ ਹੈ, ਤੇ ਮਤਲਬ ਜੇ ਪਾਣੀ ਓਵਰਫਲੋ ਹੁੰਦਾ ਤੇ ਬੈਗ ਉਸੇ ਨੂੰ ਮਤਲਬ ਰੋਕਣ ਵਾਸਤੇ, ਪਾਣੀ ਨੂੰ ਵੀ ਇਹਨੂੰ ਮਤਲਬ ਖੋਰਾ ਨਾ ਕਰੇ, ਰੋਕਣ ਵਾਸਤੇ।
ਤੇ ਇਸ ਦੇ ਨਾਲ ਹੀ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹਾਂ ਕਿ ਬੱਦਲ ਜਿਹੜੇ ਦੁਬਾਰਾ ਹੋ ਰਹੇ ਨੇ, ਉੱਥੇ ਹੀ ਭਾਰੀ ਮੀਂਹ ਦੀ ਮਾਰ ਵੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਜਿਹੜੇ ਬੰਨ ਖੋਲੇ ਜਾ ਰਹੇ ਨੇ, ਬੰਨ ਟੁੱਟ ਵੀ ਰਹੇ ਨੇ, ਉਸ ਦੀ ਮਾਰ ਵੀ ਜਿਹੜੀ ਹੈ ਜ਼ਿਆਦਾ ਦੇਖੀ ਜਾ ਰਹੀ ਹੈ। ਤੇ ਪਿੰਡਾਂ ਦੇ ਵਿੱਚ ਅਲਰਟ ਕੀਤਾ ਹੋਇਆ ਕਿ ਆਸ-ਪਾਸ ਜਿਹੜੀ ਅ, ਜ਼ਿਆਦਾ ਖਤਰਾ ਜਿੱਥੇ ਬਣ ਸਕਦਾ ਹੈ?
ਹਾਂਜੀ, ਦੱਸਿਆ ਮਹਿਕਮੇ ਵੱਲੋਂ ਸਾਨੂੰ ਮਤਲਬ ਸੂਚਿਤ ਕੀਤਾ ਜਾਂਦਾ ਜੀ, ਫਿਰ ਅਸੀਂ ਅਨਾਉਂਸਮੈਂਟ ਵਗੈਰਾ ਕਰ ਦਿੰਦੇ ਪਿੰਡ ਦੇ ਵਿੱਚ। ਪਟਵਾਰੀ ਸਾਹਿਬ ਜਿਹੜੇ ਨੇ ਮਤਲਬ ਸਾਨੂੰ ਮਤਲਬ ਕਾਨੂੰਗੋ ਸਾਹਿਬ, ਉਹ ਕਹਿੰਦੇ ਨੇ ਵੀ ਮ- ਜੇ ਪਾਣੀ ਆਉਂਦਾ ਸਾਨੂੰ ਅਲਰਟ ਦੱਸਦੇ ਨੇ, ਫਿਰ ਅਸੀਂ ਪਿੰਡ 'ਚ ਅਨਾਉਂਸਮੈਂਟ ਕਰਾ ਕੇ ਬੰਦਿਆਂ ਨੂੰ ਪਿੰਡ ਨੂੰ ਅਲਰਟ ਕਰਦੇ ਨੇ, ਅਵੇਅਰ ਕਰਦੇ ਨੇ ਬੰਦਿਆਂ ਨੂੰ ਜੀ। ਨਾਲ ਨਾਲ ਦੇ ਜਿੰਨੇ ਮਤਲਬ ਗਾਂਹ ਫਿਰ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਹੋ ਜਾਂਦੀ ਹੈ ਜੀ।
ਤੇ ਜਾਇਜ਼ਾ ਲੈਣ ਇੱਥੇ ਆ ਰਹੇ ਨੇ ਐਸਡੀਐਮ?
ਆਏ ਜੀ ਐਸਡੀਐਮ ਸਾਹਿਬ ਅੱਜ, ਆਪਣੇ ਏਡੀਸੀ ਮੈਡਮ ਵੀ ਆਏ ਸੀਗੇ ਜੀ, ਆ ਰਹੇ ਮਤਲਬ ਮਹਿਕਮਾ ਸਾਰਾ ਹੀ ਆ ਰਿਹਾ ਜੀ।
ਸੁਖਾਵੇਂ ਹਾਲਾਤ ਨੇ ਜੀ, ਕੁਛ ਨਹੀਂ ਹੋਇਆ ਜੀ, ਸਭ ਠੀਕ ਹੈ ਜੀ। ਥੋੜ੍ਹੀ ਜਿਹੀ ਖਾਰ ਲੱਗੀ ਸੀ ਇੱਥੇ ਜੀ, ਉਹ ਮਹਿਕਮੇ ਨੇ ਠੀਕ ਕਰਤੀ ਜੀ। ਖਾਲੀ ਬੋਰੀਆਂ, ਰੇਤੇ ਦੀਆਂ ਬੋਰੀਆਂ ਲਾ ਕੇ ਜੀ। ਹੁਣ ਪੱਥਰ ਦੀ ਤਿਆਰੀ ਹੈ ਜੀ, ਇੱਕ ਦੋ ਦਿਨਾਂ ਤੱਕ ਪੱਥਰ ਲੱਗਣ ਲੱਗ ਜਾਣਾ ਜੀ।
ਆਹ ਜਿਹੜੇ ਮਕਾਨ ਮਕੂਨ ਨੇ ਜੀ, ਕੱਚੇ ਕੁੱਚੇ ਨੇ, ਇਹ ਚੂੰਦੇ ਪਏ ਨੇ ਬਹੁਤ ਜ਼ਿਆਦਾ। ਯਾਨੀ ਕਿ ਹੁਣ ਅੱਜ ਮਾੜਾ ਜਿਹਾ ਰਾਹਤ ਮਿਲੀ ਹੈ ਲੋਕਾਂ ਨੂੰ, ਜਿਹੜੇ ਕੱਪੜੇ ਕੁੱਪੜੇ ਲੋਕਾਂ ਨੇ ਸੁਕਾਏ ਨੇ। ਬਾਕੀ ਦੋ ਦਿਨ ਬਾਅਦ ਤਾਂ ਬੜਾ ਔਖਾ ਹੀ ਰਿਹਾ ਲੋਕਾਂ ਨੂੰ, ਬਹੁਤ ਸੌਣਾ ਬਹਿਣਾ ਰੋਟੀ ਪਕਾਣੀ ਕਰਨੀ ਵੀ ਬਹੁਤ ਔਖੀ ਰਹੀ ਹੈ। ਲੇਕਿਨ ਅੱਜ ਦੀ ਘੜੀ ਹੁਣ ਜਿਹੜਾ ਥੋੜ੍ਹਾ ਜਿਹਾ ਠੀਕ ਹੈ। ਉਸ ਤੋਂ ਬਾਅਦ ਹੁਣ ਜੋ ਪਰਮਾਤਮਾ ਦੀ ਮਰਜ਼ੀ ਹੈ, ਕੀ ਕਰਨਾ ਕੀ ਨਹੀਂ ਕਰਨਾ ਹੈਗਾ। ਬਾਕੀ ਸਾਡੇ ਦਰਿਆ ਦਾ ਜਿਹੜਾ ਇਹ ਸਰਕਾਰ ਜਿਹੜੀ ਹੈ ਬੜਾ ਵਧੀਆ ਕੰਮ ਚਲਾ ਰਹੇ ਨੇ, ਅਫਸਰ ਜਿਹੜੇ ਨੇ ਬਹੁਤ ਨੇਕ ਨੇ, ਜਾਣੀ ਕੰਮ ਚਲਾ ਰਹੇ ਨੇ। ਜਿਹੜੇ ਠੇਕੇਦਾਰ ਸਾਹਿਬ ਨੇ ਇਹ ਵੀ ਬਹੁਤ ਨੇਕ ਨੇ ਬੰਦੇ, ਵੱਧ ਤੋਂ ਵੱਧ ਕੰਮ ਜ਼ੋਰਾਂ ਨਾਲ ਚੱਲਣ ਡਿਆ ਜੀ, ਕੋਈ ਐਸੀ ਗੱਲ ਕੋਈ।
ਜਿਵੇਂ ਤੁਸੀਂ ਕਿਹਾ ਕਿ ਵਧੀਆ ਤਰੀਕੇ ਦੇ ਨਾਲ ਕੰਮ ਜਿਹੜਾ ਇਸ ਦੇ ਵਿੱਚ ਚੱਲ ਰਿਹਾ, ਤੇ ਉਹ ਤੇ ਹੀ ਸਾਰੇ ਕੈਬਨਿਟ ਮੰਤਰੀਆਂ ਦੇ ਵੱਲੋਂ ਜਿਹੜੇ ਨੇ ਮੌਕੇ ਮੌਕੇ ਤੇ ਥਾਵਾਂ ਥਾਵਾਂ ਤੇ ਪਿੰਡਾਂ ਪਿੰਡਾਂ 'ਚ ਜਾ ਕੇ ਇਸ ਦਾ ਦੌਰਾ ਕੀਤਾ ਜਾ ਰਿਹਾ ਹੈ। ਉੱਥੇ ਹੀ ਲੋਕਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ। ਉੱਥੇ ਲੋਕਾਂ ਨੂੰ ਜਿਹੜਾ ਕਿਹਾ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੇ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਹਾਂ। ਤੇ ਉਹ ਤੇ ਹੀ ਜੇ ਗੱਲ ਕੀਤੀ ਜਾਵੇ ਤਾਂ ਅਗਰ ਮੌਸਮ ਠੀਕ ਹੋਵੇਗਾ ਤਾਂ ਥੋੜਾ ਪਾਣੀ ਦਾ ਵਹਾਅ ਜਿਹੜਾ ਉਹ ਘੱਟ ਸਕਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਪਾਣੀ ਦਾ ਕੋ- ਜਿਹੜਾ ਪਾਣੀ ਫਿਰ ਆਪੇ ਘੱਟ ਜਾਣਾ, ਜਦੋਂ ਮੌਸਮ ਠੀਕ ਹੋ ਗਿਆ ਆਪੇ ਪਾਣੀ ਘੱਟ ਜਾਣਾ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ।
ਹੁਣ ਤਾਂ ਦਰਿਆ 'ਚ ਪਾਣੀ ਬਹੁਤ ਘੱਟ ਹੈ ਜੀ,
ਹਾਂਜੀ,
ਹੂੰ
ਬਹੁਤ ਘੱਟ ਹੈ। ਨਹੀਂ ਜੀ ਨਹੀਂ,
ਬਹੁਤ ਹੀ ਜ਼ਿਆਦਾ।
ਹਿਮਾਚਲ ਵਾਲੇ ਪਾਣੀ ਨਾਲ ਬਹੁਤ ਫਰਕ ਹੈ ਜੀ।
ਕੋਈ ਫਰਕ ਨਹੀਂ ਪੈਂਦਾ। ਇਹ ਇਹ ਆਉਂਦਾ ਜੀ ਭਾਖੜਾ ਡੈਮ ਤੋਂ ਗਾਹਾਂ, ਰੋਪੜ ਹੈੱਡ ਵਰਕਸ ਤੋਂ ਪਾਣੀ ਛੱਡਿਆ ਜਾਂਦਾ ਥੋੜ੍ਹਾ ਮੋਟਾ। ਹੁਣ ਵੀਹ ਹਜ਼ਾਰ ਪਾਣੀ ਚੱਲਦਾ ਸਿਰਫ ਦਰਿਆ ਦੇ ਵਿੱਚ ਜੀ, ਵੀਹ ਹਜ਼ਾਰ ਕਿਊਸਕ।
ਬਿਆਸ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਪਰ ਉੱਥੇ ਕਿਹਾ ਜਾ ਰਿਹਾ ਕਿ ਜਿਹੜੇ ਖੋਲੇ ਜਾ ਰਹੇ ਨੇ ਗੇਟ ਤਾਂ ਉਹਦੇ ਕਰਕੇ ਪਾਣੀ ਦਾ ਪੱਧਰ ਨਹੀਂ ਵੱਧ ਰਿਹਾ, ਭਾਰੀ ਮੀਂਹ ਦੇ ਕਾਰਨ ਜਿਹੜਾ ਇਸ ਦਾ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ।
ਬਿਲਕੁਲ ਬਿਲਕੁਲ, ਉੱਧਰ ਤਾਂ ਪਾਣੀ ਇੱਕਣਾ ਹੈ ਜੀ, ਉੱਧਰ ਤਾਂ ਬਾਰਿਸ਼ ਬਾਰਿਸ਼ਾਂ ਦੇ ਤਾਂ ਕਹਿੰਦੇ ਬੱਦਲ ਫਟੇ ਨੇ ਜੀ ਉੱਧਰ, ਇਸ ਕਰਕੇ ਪਾਣੀ ਬਹੁਤ ਜ਼ਿਆਦਾ ਹੈ। ਘਰਾਂ ਦੇ ਵਿੱਚ ਵੀ ਪਾਣੀ ਵੜਿਆ ਫਿਰਦਾ, ਉੱਦਾਂ ਪਾਣੀ ਪਿੰਡਾਂ 'ਚ ਵੜਿਆ ਫਿਰਦਾ, ਲੇਕਿਨ ਆਪਣੇ ਸਾਡੇ ਇੱਧਰ ਏਰੀਏ 'ਚ ਇਹੋ ਜਿਹੀ ਮਾਲਕ ਦੀ ਕਿਰਪਾ, ਕੋਈ ਐਸੀ ਗੱਲ ਕੋਈ ਨਹੀਂ।
ਪਰ ਅਗਰ ਜੇ ਹਾਲਾਤ ਇਸ ਤਰੀਕੇ ਦੇ ਬਣ ਗਏ, ਠੀਕ ਹੈ, ਰੱਬ ਕਰੇ ਨਾ ਹੀ ਬਣੇ, ਤਾਂ ਫਿਰ ਕੀ ਖੁਦ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ?
ਉਹ ਜੀ ਵੇਖੋ ਜੀ, ਸਰਕਾਰ ਬੜਾ ਵਧੀਆ ਕੰਮ ਕਰ ਰਹੇ ਨੇ, ਕੋਈ ਐਸੀ ਗੱਲ ਕੋਈ ਨਹੀਂ। ਜਿਸ ਵੇਲੇ ਇਹਨਾਂ ਨੇ ਸਾਨੂੰ ਜਿਹੜਾ ਵੀ ਕੋਈ ਮਾੜਾ ਮੋਟਾ ਅਸੀਂ ਆਖਦੇ ਹਾਂ, ਉਹ ਵਿਚਾਰੇ ਕਰੀ ਜਾਂਦੇ ਨੇ, ਕੋਈ ਐਸੀ ਗੱਲ ਕੋਈ ਨਹੀਂ। ਜਿਹੜੇ ਉਹੋ ਜਿਹੀ ਮੁਸੀਬਤ ਪਏਗੀ ਤੇ ਫਿਰ ਭੱਜ ਨਾਲ ਨੇ ਸਾਡੇ ਐਸ ਡੀ ਐਮ ਸਾਹਿਬ ਆਏ ਨੇ, ਡੀ ਸੀ ਸਾਹਿਬ ਆਏ ਨੇ, ਆਪਣੇ ਐਸ ਐਸ ਬੀ ਸਮਰਾਲਾ ਖੰਨਾ ਸਾਹਿਬ ਆਏ ਨੇ, ਕੋਈ ਇੱਥੇ ਉਹ ਇਹੋ ਜਿਹੀ ਗੱਲ ਨਹੀਂ ਕੋਈ ਵੀ।
ਜੀ, ਕੀ ਕਹਿਣਾ ਚਾਹੋਗੇ?
ਹਾਂਜੀ,
ਅਸੀਂ ਵੀ ਸਰਕਾਰੀ ਬੰਦੇ ਨੇ ਤਿੰਨੇ ਜਣੇ, ਅਸੀਂ ਚੌਵੀ ਘੰਟੇ ਇੱਥੇ ਰਹਿੰਦੇ ਨਾ। ਆਹ ਪਿੰਡ ਦੇ ਮੌਕੇ ਦੇ ਸਰਪੰਚ ਵੀ, ਦੂਜਾ ਤੀਜੇ ਜੋ ਵੀ ਹੈ ਨਾ, ਜਦ ਜਦਾ ਖਤਰਾ ਹੋ ਗਿਆ ਜੇ ਸਾਡੇ ਕੰਟਰੋਲ ਤੋਂ ਬਾਹਰ ਹੈ ਤਾਂ ਅਸੀਂ ਲੋਸਮੈਂਟ ਕਰਾ ਸਕਦੇ ਗੁਰੂ ਘਰ, ਇਹ ਸਾਡੇ ਕੰਨੇ ਸਾਰੇ ਆ ਕੇ ਜੁੜਾਂਗੇ, ਜੋ ਵੀ ਹੋਊਗਾ ਉਹ ਵੀ ਕਰਨਗੇ ਜੀ। ਇਹ ਜੀ ਅਸੀਂ ਸਾਡੀ ਚੌਵੀ ਘੰਟੇ ਨਾ ਇਹ ਮੌਕੇ ਦੇ ਮੌਕੇ ਦੇ ਇਹ ਵੀ ਹਾਂ,
ਉਧਰ ਤੇ ਕੋਈ ਉਧਰ ਤਾਂ ਨਾ ਕੋਈ ਜ਼ੋਰ ਨਹੀਂ ਹੈਗਾ ਜੀ, ਉਧਰ ਤਾਂ ਨਾ ਕੋਈ ਜ਼ੋਰ ਨਹੀਂ, ਜਾਣੀ ਕਿ ਸਰਕਾਰ ਜਿਹੜੀ ਹੈ ਨਾ ਇਹ ਇਸ ਟਾਈਮ ਤੇ ਬੜੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠੇ।
ਬਾਕੀ ਸਾਡੇ ਅਫਸਰ ਕਮਰੇ 'ਚ ਬੈਠੇ ਨਾ, ਆਪਣਾ ਉਹ ਕਾਗਜ਼ਾਂ ਪੱਤਰਾਂ ਦਾ ਜੋ ਵੀ ਹੈ ਉਹ ਕੰਮ ਦੀ ਤਿਆਰੀ ਕਰ ਰਹੇ ਨੇ।
ਅਗਲੇ ਕੰਮ ਦੀ ਵੀ ਤਿਆਰੀ ਕਰ ਲਈ ਹੈ ਜੀ ਅਗਲੇ ਕੰਮ ਦੀ ਵੀ ਉਹਨਾਂ ਨੇ ਤਿਆਰੀ ਕਰ ਲਈ ਆ ਵੀ ਜਿਹੜਾ ਮਾੜੀ ਮੋਟੀ ਅੱਗੇ ਪ੍ਰੋਬਲਮ ਆਈ ਆ ਉੱਥੇ ਵੀ ਲੇਬਰ ਲਾ ਦਿੱਤੀ ਆ ਤੇ ਬਾਕੀ ਪੱਥਰ ਦਾ ਕੰਮ ਚੱਲੂਗਾ ਜੀ ਤੇ ਉਹਦੀ ਵੀ ਤਿਆਰੀ ਹੋ ਰਹੀ ਹੈ ਜੀ।
ਠੀਕ ਹੈ, ਤੇ ਅਗਰ ਦੇਖਿਆ ਜਾਵੇ ਤਾਂ ਅਗਰ ਪੂਰੇ ਤਰੀਕੇ ਦੇ ਨਾਲ ਹਾਲਾਤਾਂ ਤੇ ਕਾਬੂ ਤਾਂ ਲਗਾਤਾਰ ਪਾਇਆ ਜਾ ਰਿਹਾ, ਤੇ ਉਹ ਤੇ ਹੀ ਜਿਵੇਂ ਕਿਹਾ ਜਾ ਰਿਹਾ ਕਿ ਕੈਬਨਿਟ ਮੰਤਰੀ ਗੱਲ ਕੀਤੀ ਜਾਵੇ ਬਰਿੰਦਰ ਗੋਇਲ ਦੇ ਵੱਲੋਂ ਵੀ ਕਿਹਾ ਗਿਆ ਕਿ ਕੁਦਰਤ ਦਾ ਕੋਈ ਜ਼ੋਰ ਨਹੀਂ ਹੈ, ਤੇ ਉਹ ਤੇ ਹੀ ਪਰ ਆਪਦੇ ਵੱਲੋਂ ਜਿਹੜੇ ਨੇ ਪੂਰੇ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਉਹ ਕਰ ਲਿੱਤੇ ਗਏ ਨੇ। ਅਗਰ ਇਨਸਾਨਾਂ ਦੀ ਜਾਨ ਦੀ ਰੱਖਿਆ ਕੀਤੀ ਜਾ ਰਹੀ ਹੈ ਤਾਂ ਉਹ ਤੇ ਹੀ ਜਾਨਵਰਾਂ ਦੀ ਵੀ ਰੱਖਿਆ ਜਿਹੜੀ ਉਹ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਉਹ ਬਾਕੀ ਪੂਰੀ ਰੱਖਿਆ ਕਰਾਂਗੇ ਜੀ ਅਸੀਂ ਸਾਰੀ।
ਤੇ ਕੋਈ ਜੇ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਇੱਥੇ ਹਾਜ਼ਰ ਹਾਂ ਜੀ।
ਸਰਪੰਚ ਸਾਹਿਬ ਤੇ ਸਾਡੇ ਕੰਨੇ ਚੌਵੀ ਘੰਟੇ ਰਹਿੰਦੇ, ਉਹਨਾਂ ਨੂੰ ਕੋਈ ਕਹਿ ਹੀ ਨਹੀਂ ਸਕਦਾ ਵੀ ਸਰਪੰਚ ਹੈ।
ਹਾਂਜੀ, ਉਹ ਜਾ ਰਹੇ ਨੇ ਜੀ, ਉਹ ਸਰਪੰਚ ਸਾਹਿਬ ਨੇ ਪਿੰਡ।
ਆਹ ਦੇਖੋ ਉਹਦੇ ਹਾਲਤ, ਉਹ ਉਹ ਦੌੜਦੇ ਨਾ ਮਾੜੀ ਦੇ ਵੀ ਖੜਕ ਹੋਊਗੀ, ਉਹ ਜਦੀ ਇੱਥੇ ਉਹਨੂੰ ਕਿਹੜਾ ਕਹਿੰਦਾ ਵੀ ਸਰਪੰਚ ਨੰਗਾ ਪੈਰਾਂ, ਉਹਨੂੰ ਪਤਾ ਨਹੀਂ ਸਰਪੰਚ, ਮਗਰ ਭਗਤ ਬੰਦਾ ਜੀ, ਉਹ ਬਿਲਕੁਲ ਭਗਤ ਬੰਦਾ ਜੀ।
ਪਾਣੀ ਜਿਹੜੀ ਪਾਣੀ ਜਿਹੜੀ ਪਾਣੀ ਜਿਹੜੇ ਵਾਸ ਹੁੰਦਾ ਨਾ ਪਾਣੀ ਦਾ, ਉਸ ਵੇਲੇ ਮੂਹਰੇ ਜਾ ਕੇ ਥੋੜ੍ਹੀ ਜਿਹੀ ਢਾਹ ਹੈਗੀ ਹੈ, ਐਸੀ ਗੱਲ ਕੋਈ ਨਹੀਂ। ਜਿਹੜੀ ਪਾਣੀ ਘੱਟ ਜਿਹੜਾ ਰਹਿੰਦਾ ਜਾਂ ਪਾਣੀ ਥੋੜ੍ਹਾ ਜਿਹਾ ਚੜ੍ਹਦਾ ਤਾਂ ਢਾਹ ਕਰਦਾ, ਨਹੀਂ ਉਹ ਵੈਸੇ ਨਹੀਂ ਢਾਹ ਕਰਦਾ।
ਇਹ ਤਾਂ ਕੁਦਰਤ ਦਾ ਹੀ ਹੈ ਜੀ, ਕੁਦਰਤ ਦਾ ਹੀ ਹੈ ਜੀ, ਕੋਈ ਆਪਾਂ ਕਹਿ ਨਹੀਂ, ਸਾਡੇ ਵੱਲੋਂ ਪੂਰੀ ਤਿਆਰੀ ਹੈ ਜੀ ਸਾਡੇ।
ਕੁਦਰਤੀ ਹੈ।
ਤੇ ਇਸ ਇਸ ਦੇ ਨਾਲ ਹੀ ਜੇ ਦਿਖਾ ਦਈਏ ਇੱਕ ਵਾਰੀ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਇੱਕ ਵਾਰੀ ਤਸਵੀਰਾਂ ਦਿਖਾ ਦਿਓ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਸੀਗਾ, ਪਾਣੀ ਛਾਲਾਂ ਮਾਰਦਾ ਜ ਮਤਲਬ ਦਿਖਾਈ ਦੇ ਰਿਹਾ ਸੀਗਾ ਤੇ ਉਹ ਤੇ ਹੀ ਕੁਝ ਠਹਿਰਦਾ ਹੋਇਆ ਦਿਖਾਈ ਦੇ ਰਿਹਾ। ਸੋ ਥੋੜ੍ਹੀ ਬਹੁਤ ਰਾਹਤ ਤਾਂ ਕਿਤੇ ਨਾ ਕਿਤੇ ਜਿਹੜੀ ਉਹ ਮਿਲ ਰਹੀ ਹੈ, ਉਹ ਤੇ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਕਿਉਂਕਿ ਮੌਕੇ ਤੇ ਜੋ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਜਾ ਰਹੀ ਕਿ ਪਾਣੀ ਦਾ ਵਹਾਅ ਜਿਹੜਾ ਉਹ ਹੈ ਤਾਂ ਹੈ, ਪਰ ਥੰਮ ਜਿਹੜੀ ਗਈ ਹੈ ਥੋੜ੍ਹੀ ਜਿਹੜੀ ਮੁਸੀਬਤ ਜਿਹੜੀ ਹੈ ਜ਼ਿਆਦਾ ਉਹ ਥੋੜ੍ਹੀ ਘਟਦੀ ਹੋਈ ਮਹਿਸੂਸ ਕੀਤੀ ਜਾ ਰਹੀ ਹੈ। ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ ਜੀ, ਮੈਂਬਰ ਪੰਚਾਇਤ ਜੀ ਧੁੱਲੇ ਵਾਲਾ।
ਸੁਖਦੇਵ ਸਿੰਘ। ਧੁੱਲੇਵਾਲ। ਸੋ ਕੀ ਕੁਝ ਹਾਲਾਤ ਨੇ ਧੁੱਲੇਵਾਲ ਪਿੰਡ ਦੇ?
ਹਾਲਾਤ ਜੀ ਦੇਖੋ ਜੀ, ਪਹਿਲਾਂ ਤਾਂ ਸੀਗੇ ਨਾਜ਼ੁਕ ਜੀ, ਪਰ ਹੁਣ ਕੁਝ ਥੈਲੇ ਲੱਗ ਰਹੇ ਨੇ, ਜਿਸ ਤਰ੍ਹਾਂ ਕੁਝ ਲਾ ਰਹੇ ਨੇ ਤਾਂ ਕੁਝ ਠੀਕ ਲੱਗਦੇ ਨੇ ਹਾਲਾਤ। ਜੇ ਪ੍ਰਮਾਤਮਾ ਵੱਲੋਂ ਪਾਣੀ ਘੱਟ ਆਵੇ ਤਾਂ ਸਹੀ ਆ, ਜੇ ਪ੍ਰਮਾਤਮਾ ਵੱਲੋਂ ਪਾਣੀ ਵੱਧ ਆਵੇ ਤਾਂ ਫਿਰ ਉਹਦਾ ਨੁਕਸਾਨ ਆ ਜੀ। ਤੇ ਦੇਖੋ ਜੀ, ਬਾਕੀ ਪ੍ਰਸ਼ਾਸਨ ਨੂੰ ਅਸੀਂ ਕਿਹਾ ਹੋਇਆ ਵੀ ਤੁਸੀਂ ਵੱਧ ਤੋਂ ਵੱਧ ਬੰਦੇ ਲਾਓ ਔਰ ਕੰਮ ਚਲਾਓ ਜਿੰਨਾ ਹੋ ਸਕੇ, ਤੇ ਕੰਮ ਸ਼ੁਰੂ ਕੀਤਾ ਹੋਇਆ ਜੀ ਉਹਨਾਂ ਨੇ ਹੁਣ ਤਾਂ ਬਾਕੀ ਦੇਖਦੇ ਹਾਂ, ਬਾਕੀ ਉਸ ਪਰਮਾਤਮਾ ਦੇ ਹੱਥ ਹੈ ਜੀ, ਕਿਉਂਕਿ ਇਹ ਤੇ ਖਵਾਜਾ ਪੀਰ ਹੈ ਜੀ। ਗਾਹਾਂ ਅੱਗੇ ਆਪਣੀਆਂ ਜ਼ਮੀਨਾਂ ਜੀ ਜਿਹੜੀਆਂ ਬਹੁਤ ਜ਼ਿਆਦਾ ਢਾਹ ਲੱਗੀ ਹੋਈ ਹੈ ਜੀ, ਤੇ ਲੇਕਿਨ ਗੱਲ ਕੀ ਹੈ ਵੀ ਉਧਰ ਵੀ ਨਾਲ ਕੰਮ ਚੱਲੇ। ਅੱਜ ਜੋ ਕਿ ਅੱਜ ਕੰਮ ਚੱਲੇ ਆ, ਡੀਸੀ ਸਾਹਿਬ ਆਏ ਸੀਗੇ ਜੀ ਹੁਣ, ਉਹਨਾਂ ਨੇ ਕਿਹਾ ਜੀ ਅਸੀਂ ਉਧਰ ਵੀ ਕੰਮ ਚਲਾਉਂਦੇ ਹਾਂ ਜੀ, ਤਾਂ ਉਹ ਵੀ ਬੈਸਟ ਹੈ, ਜੇ ਚੱਲ ਜਾਏ ਤਾਂ ਬਹੁਤ ਵਧੀਆ ਗੱਲ ਹੈ ਜੀ।
ਠੀਕ ਹੈ।
ਹਾਂਜੀ,
ਤੇ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਿਹੋ ਜਿਹੇ ਸੀਗੇ ਇੱਥੇ?
ਪਿੱਛੇ ਹਾਲਾਤ ਦੇਖੋ ਜੀ, ਪਹਿਲਾਂ ਜਿਸ ਦਿਨ ਢਾਹ ਲੱਗ ਗਈ ਸੀਗੀ ਹਾਲਾਤ ਮਾੜੇ ਸੀਗੇ ਜੀ। ਜੇ ਹਾਂ ਨਹੀਂ, ਬੰਨ ਨਹੀਂ ਟੁੱਟਿਆ ਸੀਗਾ ਜੀ, ਨੀਚੇ ਢਾਹ ਲੱਗ ਗਈ ਸੀਗੀ ਜੀ।
ਬੰਨ ਟੁੱਟ ਗਿਆ ਸੀਗਾ ਜਦੋਂ ਇੱਧਰ?
ਜੇ ਅਦਰਵਾਈਜ਼ ਉੱਥੋਂ ਕੋਈ ਉੱਨੀ ਨੱਬੇ ਹੋ ਜਾਂਦੀ, ਸਾਡਾ ਹੈ ਨਹੀਂ ਸੀ ਜੀਵਨ, ਕਿਉਂਕਿ ਪਿਛਲੇ ਦੇਖੋ ਜੀ ਤਿੰਨ ਚਾਰ ਵਾਰ ਇਹ ਬੰਨ ਟੁੱਟਿਆ ਸਾਡਾ ਜੀ। ਜਦੋਂ ਸਾਡੇ ਵਿੱਚ ਘਰ ਸੀਗੇ, ਘੱਟ ਤੋਂ ਘੱਟ ਸਾਡੇ ਚਾਲੀ ਪੰਜਾਹ ਘਰ ਜਿਹੜੇ ਸੀ।
ਅੱਛਾ, ਤਿੰਨ ਚਾਰ ਵਾਰ ਬੰਨ ਟੁੱਟ ਚੁੱਕਿਆ ਪਹਿਲਾਂ।
ਹਾਂਜੀ ਹਾਂਜੀ, ਤਿੰਨ ਚਾਰ ਵਾਰ ਇਹ ਬੰਨ, ਇਹ ਰਿੰਗ ਬੰਨ ਆਪਾਂ ਖੜੇ ਹਾਂ ਜੀ ਇੱਥੇ, ਇਹ ਲੱਗੇ ਹੋਏ ਨੇ ਦੁਬਾਰੇ ਦੁਬਾਰੇ ਜੀ, ਕਿਉਂਕਿ ਉੱਥੋਂ ਬੰਨ ਟੁੱਟ ਜਾਂਦੇ, ਗਾਹਾਂ ਗਾਹਾਂ ਲਾਈ ਜਾਂਦੇ ਸੀਗੇ। ਤੇ ਜੇ ਬਾਈ ਚਾਂਸ ਬੰਨ ਟੁੱਟ ਜਾਂਦਾ ਜੀ, ਸਾਡੇ ਦਾ ਹਾਲਾਤ ਅੱਗੇ ਹੀ ਮਾੜੇ ਨੇ, ਕਿਉਂਕਿ ਸਾਡੇ ਇੱਥੇ ਜਿੰਨੇ ਬੰਦੇ ਆ ਗਰੀਬ, ਸਾਰਾ ਗਰੀਬ ਪਰਿਵਾਰ ਆ ਜੀ, ਬੈਕਵਰਡ ਏਰੀਆ ਹੋਣ ਦੇ ਕਰਕੇ ਬਹੁਤ ਗਰੀਬ ਪਰਿਵਾਰ ਨੇ ਜੀ ਇੱਥੇ। ਲੇਕਿਨ ਮੈਂ ਤਾਂ ਇਹ ਕਹਿਣਾ ਜੀ ਪ੍ਰਸ਼ਾਸਨ ਨੂੰ, ਸਾਨੂੰ ਵੀ ਕੋਈ ਸਹੂਲਤ ਦਿੱਤੀ ਜਾਵੇ, ਜਿਸ ਤਰ੍ਹਾਂ ਅਸੀਂ ਬੰਨ ਦੇ ਨੇੜੇ ਬੈਠੇ ਹੋਏ ਹਾਂ ਜੀ, ਤਾਂ ਕੋਈ ਸਾਡਾ ਵੀ ਸੋਚਿਆ ਜਾਵੇ ਵੀ ਚਲੋ ਇਹ ਬੈਕਵਰਡ ਏਰੀਆ ਔਰ ਕੰਢੀ ਇਲਾਕੇ ਦੇ ਏਰੀਏ ਦੇ ਲੋਕ ਨੇ ਜੀ, ਇਹਨਾਂ ਬਾਰੇ ਵੀ ਕੁਛ ਨਾ ਕੁਛ ਸੋਚਿਆ ਜਾਵੇ ਜੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਬਈ ਸਾਡੇ ਇੱਥੇ ਪਹਿਲਾਂ ਜੇ ਮੰਨ ਕੇ ਚਲੋ ਇਹ ਜਦੋਂ ਕੰਮ ਸੀਗਾ ਚੱਲਦਾ, ਇਹ ਤੋਂ ਪਹਿਲਾਂ ਇੱਥੇ ਬੇੜੀ ਦੇ ਕੋਲ ਇੱਕ ਜਗ੍ਹਾ ਸੀਗੀ ਥੋੜ੍ਹੀ ਜਿਹੀ ਛੱਡੀ ਹੋਈ। ਇਹਨਾਂ ਨੂੰ ਅਸੀਂ ਪ੍ਰਸ਼ਾਸਨ ਨੂੰ ਉਦੋਂ ਵੀ ਕਿਹਾ ਸੀਗਾ ਵੀ ਇੱਥੇ ਤੁਸੀਂ ਕੰਮ ਕਰੋ, ਅਦਰਵਾਈਜ਼ ਇੱਥੋਂ ਹੀ ਟੁੱਟਣਾ। ਉਹੀ ਗੱਲ ਹੋਈ, ਉੱਥੋਂ ਹੀ ਟੁੱਟਿਆ। ਜੇ ਉੱਥੇ ਪਹਿਲਾਂ ਕੰਮ ਕੀਤਾ ਹੁੰਦਾ ਤਾਂ ਇਹ ਸਥਿਤੀ ਨਹੀਂ ਸੀ ਆਉਣੀ ਜੀ।
ਸੋ ਹੁਣ ਦੇ ਹਾਲਾਤ ਠੀਕ ਲੱਗ ਰਹੇ ਨੇ ਮੈਨੂੰ, ਕਿਉਂਕਿ ਜਿਹੜਾ ਲੇਬਰ ਕੰਮ ਕਰ ਰਹੀ ਹੈ ਤੇ ਉੱਥੇ ਪਿੰਡ ਵਾਲੇ ਵੀ ਲੋਕ ਜਿਹੜੇ ਨੇ ਇਸ ਦੇ ਨਾਲ ਕੰਮ ਕਰ ਰਹੇ ਨੇ।
ਹਾਂ
ਬੋਰੀਆਂ ਜਿਹੜੀਆਂ ਰੇਤਾ ਜਿਹੜੀਆਂ ਵਿੱਚ ਪਾ ਕੇ ਬੋਰੀਆਂ ਦੇ ਲਾਏ ਜਾ ਰਹੇ ਨੇ, ਜਾਂ ਜੰਗਲਿਆਂ ਨਾਲ ਜਿਹੜੇ ਬੰਨੇ ਜਾ ਰਹੇ ਨੇ।
ਹਾਂ ਨਹੀਂ, ਪਤਾ ਕੀ ਗੱਲ ਹੈ ਜੀ, ਉੱਥੇ ਗ੍ਰੇਟ ਪੈ ਰਹੇ ਆ ਜੀ, ਬੋਰੇ ਭਰ ਦਿੰਦੇ ਨੇ, ਗ੍ਰੇਟਾਂ ਨਾਲ ਪੈ ਰਹੇ ਨੇ। ਇਹ ਤਾਂ ਸਿਰਫ ਇੱਕ ਟੈਂਪਰੇਰੀ ਆ। ਉਸ ਤੋਂ ਬਾਅਦ ਜੇ ਸਾਡੇ ਉੱਥੇ ਪੱਥਰ ਲੱਗੇ, ਪੱਥਰ ਲੱਗਣ ਨਾਲ ਗ੍ਰੇਟ ਬਾਰ ਬਣੇ ਤਾਂ ਬਹੁਤ ਬੈਸਟ ਗੱਲ ਆ ਜੀ। ਇਹ ਤਾਂ ਬੋਰੇ ਦੇਖੋ ਜੀ, ਇੱਕ ਜਿਵੇਂ ਕਹਿੰਦੇ ਨੇ ਆਪਾਂ ਕੰਮ ਚਲਾਊ ਆ ਕੰਮ।
ਪਰ ਆਪਾਂ ਪਿੱਛੇ ਜੇ ਹੁਣੇ ਆ ਦਿਖਾਇਆ ਸੀਗਾ ਕਿ ਉੱਥੇ ਤਾਂ ਪੱਥਰ ਜਿਹੜੇ ਉਹ ਲਾਏ ਹੋਏ ਨੇ।
ਹਾਂਜੀ ਹਾਂਜੀ, ਪੱਥਰ ਲੱਗਣ ਤਾਂ ਬੈਸਟ ਗੱਲ ਆ ਜੀ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸਾਡੇ ਇੱਥੇ ਪੱਥਰ ਲੱਗਣ। ਬਾਕੀ ਪ੍ਰਸ਼ਾਸਨ ਕਹਿੰਦਾ ਜੀ ਇਸ ਤੋਂ ਬਾਅਦ ਵੀ ਅਸੀਂ ਪੱਥਰ ਜ਼ਰੂਰ ਲਾਵਾਂਗੇ। ਦੇਖੋ
ਪਰ ਤੁਹਾਡੇ ਹੀ ਪਿੰਡ ਦੀਆਂ ਤਸਵੀਰਾਂ ਸੀਗੀਆਂ ਜੋ ਆਪਾਂ ਥੋੜੀ ਦੇਰ ਪਹਿਲਾਂ ਦਿਖਾਈਆਂ ਕਿ ਉੱਥੇ ਪੱਥਰ ਲੱਗੇ ਹੋਏ ਸੀਗੇ, ਜੰਗਲਿਆਂ ਨਾਲ ਬੰਨੇ ਹੋਏ ਸੀਗੇ।
ਹਾਂਜੀ, ਪਤਾ ਕੀ ਗੱਲ, ਇੱਥੇ ਪੱਥਰ ਦੀ ਗ੍ਰੇਟ ਵਾਰ ਸੀਗੀ, ਉਹ ਡਿੱਗ ਗਈ ਆ ਜੀ। ਜਦੋਂ ਢਾਹ ਲੱਗੀ ਆ ਜੀ, ਉਹ ਫਿਰ ਉਸ ਡਿੱਗ ਗਈ ਆ ਜੀ, ਉਹ ਸਾਈਡ ਤੇ ਹੋ ਗਈ ਜੀ, ਡਿੱਗ ਗਈ ਸੀਗੀ। ਹੁਣ ਦੇਖੋ ਉਹ ਕਰ ਰਹੇ ਆਪਣਾ ਤਕਰੀਬਨ ਕੰਮ, ਉਹ ਜਿਹੜਾ ਥੈਲੇ ਲਾ ਰਹੇ ਆ, ਥੈਲਿਆਂ ਤੋਂ ਬਾਅਦ ਉੱਥੇ ਜੇ ਗ੍ਰੇਟ ਬਾਰ ਲਾਣ ਤਾਂ ਸਾਡੇ ਪਿੰਡ ਦੀ ਸਥਿਤੀ ਵਧੀਆ ਹੋ ਸਕਦੀ ਹੈ ਜੀ। ਨਹੀਂ ਤਾਂ ਸਾਡੇ ਪਿੰਡ ਦੀ ਸਥਿਤੀ ਬਹੁਤ ਮਾੜੀ ਹੈ, ਕਿਉਂਕਿ ਦੇਖੋ ਜੀ ਇੱਕ ਗਰੀਬ ਪਿੰਡ ਆ ਜੀ ਸਾਡਾ ਧੁੱਲੇਵਾਲ, ਅਤੇ ਸਾਡੇ ਮੁੰਡਿਆਂ ਨੂੰ ਵੀ ਕੋਈ ਇੰਨੀ ਸਹੂਲਤ ਹੈ ਨਹੀਂ ਇੱਥੇ ਜੀ। ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਚਲੋ ਸਾਡਾ ਬੰਨ੍ਹ ਹੀ ਪੱਕਾ ਕਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਸੋ ਮੇਰੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮਨਪ੍ਰੀਤ ਕੌਰ।